ਸੁਖਵਿੰਦਰ ਜੀ, ਜਿਹੜਾ 24 ਅਗਸਤ ਨੂੰ ਪ੍ਰੋਗਰਾਮ ਉਲੀਕਿਆ ਗਿਆ ਸੀ, ਉਹ ਕੈਂਸਲ ਕਿਉਂ ਕੀਤਾ ਗਿਆ ਸੀ?
ਜਿਹੜੇ 24 ਅਗਸਤ 2025 ਨੂੰ ਪ੍ਰੋਗਰਾਮ ਰੱਖਿਆ ਸੀ ਤੀਆਂ ਦਾ, ਦਿਨ ਐਤਵਾਰ ਦਾ, ਬਾਰਿਸ਼ ਹੋਣ ਦੇ ਕਰਕੇ ਉਹ ਪ੍ਰੋਗਰਾਮ ਆਪਾਂ ਲੇਟ ਕਰਤਾ ਸੀਗਾ। ਤਾਂ ਉਹਦੇ ਵਿੱਚ ਅਸੀਂ ਵੀ ਦੱਸਿਆ ਸੀ ਵੀ ਤੁਹਾਨੂੰ ਅਸੀਂ ਜਲਦੀ ਤਰੀਕ ਦੱਸਾਂਗੇ ਉਹ ਚੀਜ਼ ਬਾਰੇ। ਤਾਂ ਜਿਹੜੀ ਹੁਣ ਅਗਲੀ ਤਰੀਕ ਆ ਆਪਣਾ 31 ਤਰੀਕ ਦਿਨ ਐਤਵਾਰ 2025 ਨੂੰ ਪ੍ਰੋਗਰਾਮ ਰੱਖਿਆ ਗਿਆ ਅਗਰਵਾਲ ਸਭਾ ਦੇ ਵਿੱਚ ਲਾਜਪਤ ਨਗਰ ਕੋਟਕਪੂਰਾ। ਔਰ ਇਹਦੇ ਵਿੱਚ ਸਾਨੂੰ ਬਹੁਤ ਸਾਰੇ ਫੋਨ ਆ ਰਹੇ ਸੀ ਮਾਤਾ ਭੈਣਾਂ ਦੇ ਵੀ ਤੁਸੀਂ ਪ੍ਰੋਗਰਾਮ ਰੱਖੋ ਜੀ, ਪ੍ਰੋਗਰਾਮ ਰੱਖਿਆ ਕਿਉਂ ਨਹੀਂ ਗਿਆ? ਤਾਂ ਸਾਨੂੰ ਉਹਨਾਂ ਦੀ ਖੁਸ਼ੀ ਵਾਸਤੇ ਇਹ ਪ੍ਰੋਗਰਾਮ ਰੱਖਣਾ ਪੈ ਗਿਆ ਸਾਨੂੰ। ਨਹੀਂ ਸਾਨੂੰ ਆਪ ਵੀ ਸੀ ਵੀ ਮੀਂਹ ਦੇ ਵੀ ਏਡੇ ਹੜ੍ਹ ਆਏ ਪਏ ਆ, ਲੋਕਾਂ ਦਾ ਬਹੁਤ ਦੁਖੀ ਹਾਲਤ 'ਚ ਫਿਰਦੇ ਆ, ਪਰ ਕਿਤੇ ਨਾ ਕਿਤੇ ਸਾਨੂੰ ਮਾਤਾ ਭੈਣਾਂ ਖੁਸ਼ੀ ਦੇਖਣੀ ਪੈਂਦੀ ਹੈ ਜੀ, ਵੀ ਉਹਨਾਂ ਦਾ ਇੱਕ ਸਮਾਂ ਹੁੰਦਾ ਵੀ ਸਾਉਣ ਭਾਦੋਂ ਵਿੱਚ ਕੋਈ ਪ੍ਰੋਗਰਾਮ ਆਵੇ ਤਾਂ ਸਾਨੂੰ ਖੁਸ਼ੀਆਂ ਮਿਲਣ। ਤਾਂ ਅਸੀਂ ਉਹਨਾਂ ਦੀਆਂ ਖੁਸ਼ੀਆਂ ਵਾਸਤੇ ਹੀ ਇਹ ਪ੍ਰੋਗਰਾਮ ਰੱਖਿਆ ਜੀ। ਅਗਰਵਾਲ ਧਰਮਸ਼ਾਲਾ ਲਾਜਪਤ ਨਗਰ ਕੋਟਕਪੂਰਾ, ਜਿਹੜਾ ਸਮਾਂ ਵਾ 2 ਤੋਂ 6 ਹੈ ਜੀ। ਔਰ ਜਿਹੜੇ ਕਿ ਅਸੀਂ ਪਿਛਲੀ ਵਾਰ ਤੁਹਾਨੂੰ ਅਨਾਉਂਸਮੈਂਟ ਕੀਤੀ ਸੀ ਵੀ ਫ੍ਰੀ ਮਹਿੰਦੀ ਲਗਾਈ ਜਾਵੇਗੀ ਮਾਸਟਰ ਮਾਈਂਡ ਸਲੂਨ ਵੱਲੋਂ, ਜਿਹੜੇ ਕਿ ਉੱਥੋਂ ਦੇ ਓਨਰ ਗੋਪੀ ਜੀ ਆ, ਉਹਨਾਂ ਵੱਲੋਂ ਮਹਿੰਦੀ ਫ੍ਰੀ ਲਗਾਈ ਜਾਵੇ, ਮਾਤਾ ਭੈਣਾਂ ਨੂੰ ਪਹੁੰਚਣ ਦੀ ਕਿਰਪਾਲਤਾ, ਟਾਈਮ ਸਿਰ ਪਹੁੰਚਣ ਔਰ ਇਸ ਪ੍ਰੋਗਰਾਮ ਆਪਣਾ ਹੋਰ ਹੀ ਵਧੀਆ ਬਣਾ ਸਕੀਏ ਜੀ।
ਸਾਰੇ ਸ਼ਹਿਰ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਅਸੀਂ 24/8/2025 ਨੂੰ ਮੇਲਾ ਤੀਆਂ ਦਾ ਰੱਖਿਆ ਹੋਇਆ ਸੀ, ਭਾਰੀ ਬਰਸਾਤ ਪੈਣ ਕਾਰਨ ਸਾਨੂੰ ਉਹ ਮੇਲਾ ਤੀਆਂ ਦਾ ਰੱਦ ਕਰਨਾ ਪਿਆ। ਮਾਂ ਚਿੰਤਪੁਰਨੀ ਕਲੱਬ ਔਰ ਪ੍ਰੈਸ ਐਸੋਸੀਏਸ਼ਨ ਰਜਿਸਟਰਡ ਪੰਜਾਬ ਕੋਟਕਪੂਰਾ, ਇਹਨਾਂ ਨੇ ਰਲ ਮਿਲ ਕੇ ਜੋ ਪ੍ਰੋਗਰਾਮ ਦੁਬਾਰਾ ਉਲੀਕਿਆ, ਉਹ ਅਗਰਵਾਲ ਸਭਾ ਦੇ ਵਿੱਚ ਸਾਨੂੰ ਪ੍ਰੋਗਰਾਮ ਕਰਨਾ ਪਿਆ, ਕਿਉਂਕਿ ਇੱਥੇ ਬਹੁਤ ਵਧੀਆ ਹਾਲ ਹੈ, ਬੈਠਣ ਦੀ ਸੁਵਿਧਾ ਹੈ, ਏਸੀ ਹਾਲ ਹੈਗੇ ਹੈ ਔਰ ਬੱਚਿਆਂ ਨੂੰ ਵੀ ਪਰਫਾਰਮੈਂਸ ਕਰਨ ਵਾਸਤੇ ਸਟੇਜ ਬਹੁਤ ਵਧੀਆ ਮਿਲੀ ਹੈ। ਇਸ ਕਰਕੇ ਅਸੀਂ ਜਿਹੜਾ ਪ੍ਰੋਗਰਾਮ ਕਰ ਰਹੇ ਹਾਂ 31/8/2025 ਦਿਨ ਐਤਵਾਰ ਨੂੰ, ਸਮਾਂ 2 ਵਜੇ ਤੋਂ ਲੈ ਕੇ 6 ਵਜੇ ਤੱਕ ਪ੍ਰੋਗਰਾਮ ਉਲੀਕਿਆ ਹੈ। ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ, ਧੀਆਂ ਭੈਣਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਇੱਥੇ ਪਹੁੰਚਣ ਔਰ ਇਸ ਪ੍ਰੋਗਰਾਮ ਦੀ ਜਿਹੜੀ ਹੈ ਰੌਣਕ ਵਧਾਉਣ। ਧੰਨਵਾਦ ਜੀ।
ਜੈ ਮਾਂ ਚਿੰਤਪੁਰਨੀ ਕਲੱਬ ਤੇ ਪ੍ਰੈਸ ਐਸੋਸੀਏਸ਼ਨ ਰਜਿਸਟਰਡ ਕੋਟਕਪੂਰਾ ਵੱਲੋਂ ਜੋ ਪ੍ਰੋਗਰਾਮ 31 ਅਗਸਤ ਜਿਹੜਾ ਅਗਰਵਾਲ ਭਵਨ ਜਿਹੜਾ ਹੈਗਾ ਰੇਲਵੇ ਫਾਟਕ ਦੇ ਕੋਲ ਜਾਂ ਰੇਲਵੇ ਲਾਈਨਾਂ ਦੇ ਕੋਲ ਜਿਹੜਾ ਹੈਗਾ, ਤਾਂ ਉੱਥੇ ਰੱਖਿਆ ਗਿਆ। ਤਾਂ ਇੱਥੇ ਤੁਸੀਂ ਪਹੁੰਚਣਾ ਹੈ, ਤਾਂ ਪਹੁੰਚਣਾ ਹੈ ਤੁਸੀਂ 31 ਅਗਸਤ 2025 ਦਿਨ ਐਤਵਾਰ ਨੂੰ। ਤਾਂ ਇਸ ਦੇ ਵਿੱਚ ਜਿਹੜੀ ਪਰਫਾਰਮੈਂਸ ਹੈ ਬੱਚਿਆਂ ਦੇ ਲਈ, ਉਹ ਵਧੀਆ ਜਿਹੜਾ ਰੱਖਿਆ ਗਿਆ ਉਸ ਦੇ ਲਈ ਵੀ। ਤਾਂ ਮੈਂ ਸਾਰੇ ਜਿਹੜਾ ਸ਼ਹਿਰ ਵਾਸੀਆਂ, ਮਾਤਾਵਾਂ, ਭੈਣਾਂ ਨੂੰ ਬੇਨਤੀ ਕਰੂੰਗਾ ਕਿ ਉਹ ਇਸ ਦਿਨ ਆਣ ਕੇ ਇਸ ਜਿਹੜੀ ਪ੍ਰੋਗਰਾਮ ਦੀ ਸ਼ਾਨ ਨੂੰ ਵਧਾਉਣ, ਕਿਉਂਕਿ ਇਹ ਪ੍ਰੋਗਰਾਮ ਜਿਹੜਾ ਹੈਗਾ ਉਹਨਾਂ ਦੇ ਆਉਣ ਦੇ ਨਾਲ ਹੀ ਜਚੇਗਾ। ਤਾਂ ਫਿਰ ਮੈਂ ਦੁਬਾਰਾ ਬੇਨਤੀ ਕਰਦਾ ਕਿ ਮਾਵਾਂ ਭੈਣਾਂ ਜੋ ਵੀ ਹੈ ਬੱਚੇ ਸਾਰੇ, ਉਹ ਜ਼ਰੂਰ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਣ।
ਜਿਵੇਂ ਕਿ ਤੁਹਾਨੂੰ ਸਾਰੇ ਮੇਰੇ ਵੀਰਾਂ ਨੇ ਦੱਸ ਹੀ ਚੁੱਕੇ ਆ ਵੀ ਪ੍ਰੋਗਰਾਮ ਆਪਾਂ 31 ਅਗਸਤ 2025 ਦਿਨ ਐਤਵਾਰ ਨੂੰ ਅਗਰਵਾਲ ਸਭਾ ਵਿੱਚ ਰੱਖਿਆ ਗਿਆ ਹੈ। ਇਹਦੇ ਵਿੱਚ ਮਾਸਟਰ ਮਾਈਂਡ ਸਲੂਨ ਵੱਲੋਂ ਮਹਿੰਦੀ ਫ੍ਰੀ ਲਗਾਈ ਜਾਏਗੀ ਤੇ ਜਿਹੜੇ ਵੀ ਬੱਚੇ ਪਰਫਾਰਮੈਂਸ ਵਗੈਰਾ ਕਰਨਾ ਚਾਹੁੰਦੇ ਆ, ਉਹ ਸੁੱਖੀ ਵੀਰੇ ਨਾਲ ਕੰਟੈਕਟ ਕਰ ਸਕਦੇ ਆ।